ਬਰਨਾਲਾ ਜ਼ਿਲ੍ਹਾ ਦੇ ਸਾਰੇ ਨਾਗਰਿਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਸਾਰੇ ਜਾਣਦੇ ਹਾਂ ਕਿ ਬਰਸਾਤਾਂ ਦਾ ਸਮਾਂ ਜੋ ਹੈ ਸ਼ੁਰੂ ਹੋ ਚੁੱਕਾ ਹੈ। ਆਮ ਤੌਰ 'ਤੇ ਬਰਸਾਤਾਂ ਦੇ ਸਮੇਂ ਦੇ ਵਿੱਚ ਕੁਝ ਬਿਮਾਰੀਆਂ ਜਿਵੇਂ ਕਿ ਕੋਲਰਾ, ਡਾਇਰੀਆ, ਇਹਨਾਂ ਦਾ ਖਦਸ਼ਾ ਬਣਿਆ ਰਹਿੰਦਾ ਹੈ। ਸਾਰੇ ਸਾਡੇ ਜ਼ਿਲ੍ਹੇ ਦੇ ਨਾਗਰਿਕ ਮਹਿਫੂਜ਼ ਰਹਿਣ, ਇਸ ਕਰਕੇ ਮੈਂ ਆਪ ਸਭ ਨੂੰ ਅੱਜ ਦੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਅਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਖਾਸ ਤੌਰ 'ਤੇ ਕਈ ਵਾਰ ਅਸੀਂ ਆਪਣੇ ਜਿਹੜੀਆਂ ਘਰਾਂ ਦੀਆਂ ਪਾਣੀ ਦੀਆਂ ਟੈਂਕੀਆਂ ਨੇ, ਉਹਨਾਂ ਦੀ ਸਫਾਈ ਨੂੰ ਅਣਗੌਲਾ ਕਰ ਦਿੰਦੇ ਹਾਂ ਅਤੇ ਉਸ ਦੇ ਨਾਲ ਸਾਡਾ ਜੋ ਹੈ ਕੋਲਰਾ ਜਾਂ ਡਾਇਰੀਆ ਦੀਆਂ ਬਿਮਾਰੀਆਂ ਫੈਲਣ ਦਾ ਬਹੁਤ ਜ਼ਿਆਦਾ ਡਰ ਬਣ ਜਾਂਦਾ ਹੈ। ਅਸੀਂ ਦੇਖ ਰਹੇ ਹਾਂ ਕਿ ਆਸ-ਪਾਸ ਤੋਂ ਸਾਨੂੰ ਇਹਨਾਂ ਬਿਮਾਰੀਆਂ ਦੇ ਫੈਲਣ ਦੀਆਂ ਖਬਰਾਂ ਵੀ ਮਿਲ ਰਹੀਆਂ ਨੇ। ਤਾਂ ਮੈਂ ਆਪ ਸਭ ਨੂੰ ਬੇਨਤੀ ਕਰਾਂਗੀ ਕਿ ਸਾਰੇ ਨਾਗਰਿਕ ਆਪਣੇ ਘਰਾਂ ਦੀਆਂ ਟੈਂਕੀਆਂ ਨੂੰ ਸਾਫ਼ ਕਰਨ। ਅਸੀਂ ਕਾਰਪੋਰੇਸ਼ਨ ਵੱਲੋਂ, ਕੌਂਸਲ ਵੱਲੋਂ ਸਾਰਿਆਂ ਦੇ ਲਈ ਅਸੀਂ ਐਕਸੀਅਨ ਜੋ ਸਾਡੇ ਵਾਟਰ ਸਪਲਾਈ ਵਾਲੇ ਹਨ, ਉਹਨਾਂ ਵੱਲੋਂ ਕਲੋਰੀਨੇਸ਼ਨ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਜੇ ਕਿਸੇ ਨੂੰ ਕਲੋਰੀਨੇਸ਼ਨ ਦੀ ਲੋੜ ਹੈ ਤਾਂ ਕਮੇਟੀ ਵੱਲੋਂ ਉਹਨਾਂ ਨੂੰ ਉਹ ਦਿੱਤੀ ਜਾ ਸਕਦੀ ਹੈ। ਤਾਂ ਸਾਰੇ ਸਾਫ਼ ਸੁਥਰਾ ਖਾਣਾ ਖਾਣ। ਆਮ ਤੌਰ 'ਤੇ ਸੜਕਾਂ ਦੇ ਉੱਤੇ ਕਈ ਵਾਰ ਕੱਟੇ ਹੋਏ ਜਿਹੜੇ ਫਰੂਟ ਨੇ ਉਹ ਵੀ ਮਿਲਦੇ ਨੇ, ਜ਼ਿਆਦਾ ਰਾਈਪ ਜਿਹੜੇ ਨੇ, ਜ਼ਿਆਦਾ ਪੱਕੇ ਹੋਏ ਫਰੂਟ ਨੇ ਉਹ ਵੀ ਮਿਲਦੇ ਨੇ, ਉਹਨਾਂ ਤੋਂ ਵੀ ਬਚਾਅ ਰੱਖਿਆ ਜਾਏ। ਅਸੀਂ ਢੱਕੀ ਹੋਈ ਚੀਜ਼ ਖਾਈਏ ਅਤੇ ਕੋਈ ਵੀ ਜਿਹੜੀ ਨੰਗੀ ਚੀਜ਼ ਹੈ ਉਸਨੂੰ ਨਾ ਖਾਈਏ, ਤਾਂ ਕਿ ਆਪਾਂ ਸਾਰੇ ਬਿਮਾਰੀਆਂ ਤੋਂ ਬਚ ਸਕੀਏ। ਧੰਨਵਾਦ।